ਪਰਮੇਸ਼ਰ ਨੇ ਆਪਣਾ ਕਲਾਮ ਸਾਨੂੰ ਇਸੇ ਲਈ ਦਿੱਤਾ ਤਾਂ ਹੀ ਉਹਦੇ ਵਚਨ ਨੂੰ ਸੁਣੀਏ, ਕਿਉਂਕਿ ਇਹ ਵਚਨ ਸਿਰਫ ਇੱਕ ਪਵਿੱਤਰ ਬਾਈਬਲ, ਇੱਕ ਗ੍ਰੰਥ ਹੀ ਨਾ ਸਮਝੋ, ਇਹ ਇੱਕ ਪਰਮੇਸ਼ਰ ਦਾ ਇੱਕ ਇੱਕ ਬੋਲ ਹੈ। ਵਚਨ 'ਚ ਲਿਖੇ ਸਾਰੀ ਲਿਖਤ ਪਵਿੱਤਰ ਆਤਮਾ ਤੋਂ ਲਿਖੀ ਗਈ। ਅੱਜ ਦਾ ਵਚਨ ਦਾ ਟੌਪਿਕ ਹੈ ਤਿਆਗ। ਹਾਲੇਲੂਇਆ। ਵਚਨ ਦਾ ਟੌਪਿਕ ਤਿਆਗ। ਅਸੀਂ ਵੇਖਣਾ ਹੈ ਕਿ ਅਸੀਂ ਆਪਣੇ ਪਰਮੇਸ਼ਰ ਦੇ ਲਈ ਜਦੋਂ ਦੇ ਪ੍ਰਭੂ ਦੇ ਵਿੱਚ ਆਏ ਕੀ ਤਿਆਗਿਆ। ਹਾਲੇਲੂਇਆ। ਚਲੋ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਚੱਲਦੇ ਹਾਂ। ਯਸ਼ਾਇਆ ਨਬੀ ਦੀ ਕਿਤਾਬ, ਯਸ਼ਾਇਆ ਨਬੀ ਦੀ ਕਿਤਾਬ ਉਹਦਾ ਪਚਵੰਜਾ ਉਹਦੀ ਸੱਤ ਆਇਤ ਪੜਾਂਗੇ। ਪਰਮੇਸ਼ਰ ਕੀ ਕਹਿੰਦਾ ਆਂਦਾ, ਦੁਸ਼ਟ ਆਪਣੇ ਰਾਹ ਨੂੰ ਤਿਆਗੇ ਤੇ ਬੁਰਿਆਰ ਆਪਣੇ ਖਿਆਲਾਂ ਨੂੰ, ਤੇ ਉਹ ਯਹੋਵਾ ਵੱਲ ਮੁੜੇ। ਕਿਹਦੇ ਵੱਲ ਮੁੜਨਾ ਹੈ? ਯਹੋਵਾ ਵੱਲ। ਆਂਦਾ ਯਹੋਵਾ ਵੱਲ ਮੁੜੇ ਤੇ ਉਹ ਉਸ ਤੇ ਰਹਿਮ ਕਰੇਗਾ। ਜਦੋਂ ਹੀ ਆਪਣੇ ਰਾਹਾਂ ਨੂੰ ਛੱਡ ਕੇ, ਉਹਨਾਂ ਨੂੰ ਤਿਆਗ ਕੇ ਯਹੋਵਾ ਦੇ ਵੱਲ ਮੁੜਾਂਗੇ, ਵਚਨ 'ਚ ਲਿਖਿਆ ਤੁਹਾਡੇ ਉੱਤੇ ਰਹਿਮ ਕਰੇਗਾ। ਪਰ ਜੇਕਰ ਸਾਡੇ ਰਾਹ ਉਹੀ ਆ, ਧਿਆਨ ਦੇ ਨਾਲ ਸੁਣਨਾ, ਉਹ ਰਾਹ ਕਿਹੜੇ ਨੇ? ਉਹ ਰਾਹ ਉਹ ਨੇ ਜੋ ਅਸੀਂ ਪ੍ਰਭੂ ਦੇ ਵਿੱਚ ਆ ਜਾਂਦੇ, ਅਜੇ ਵੀ ਸਾਡਾ ਧਿਆਨ ਠੇਕੇ ਵੱਲ, ਆਪਾਂ ਉਸ ਰਾਹ ਨੂੰ ਚੱਲਦੇ ਹਾਂ। ਹਾਲੇਲੂਇਆ। ਅਜੇ ਵੀ ਸਾਡਾ ਰਾਹ ਕਿਹੜਾ? ਉਸੇ ਮੰਡਲੀ ਵੱਲ ਜਿੱਥੋਂ ਹੀ ਨਿਕਲੇ। ਹਾਲੇਲੂਇਆ। ਜਿੱਥੇ ਠੱਠਾ ਮਜ਼ਾਕ ਹੁੰਦਾ ਹੈ, ਜਿੱਥੇ ਘਟੀਆ ਮਜ਼ਾਕ ਕੀਤੇ ਜਾਂਦੇ ਖੜ ਕੇ ਮੋੜਾਂ ਤੇ, ਸਾਡਾ ਰਾਹ ਅਜੇ ਕਿੱਥੇ? ਉਹੀ। ਅਜੇ ਵੀ ਸਾਡਾ ਰਾਹ ਉਹੀ ਗਲਤ ਤੀਵੀਆਂ ਵੱਲ। ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ ਆਂਦਾ, ਦੁਸ਼ਟ ਆਪਣੇ ਰਾਹ ਨੂੰ ਤਿਆਗੇ ਤੇ ਬੁਰਿਆਰ ਆਪਣੇ ਖਿਆਲਾਂ ਨੂੰ, ਤੇ ਉਹ ਯਹੋਵਾ ਵੱਲ ਮੁੜੇ। ਕਿਹਦੇ ਵੱਲ ਮੁੜਨਾ ਹੈ? ਯਹੋਵਾ ਵੱਲ। ਆਂਦਾ ਯਹੋਵਾ ਵੱਲ ਮੁੜੇ ਤੇ ਉਹ ਉਸ ਤੇ ਰਹਿਮ ਕਰੇਗਾ। ਜਦੋਂ ਹੀ ਆਪਣੇ ਰਾਹਾਂ ਨੂੰ ਛੱਡ ਕੇ, ਉਹਨਾਂ ਨੂੰ ਤਿਆਗ ਕੇ ਯਹੋਵਾ ਦੇ ਵੱਲ ਮੁੜਾਂਗੇ, ਵਚਨ 'ਚ ਲਿਖਿਆ ਤੁਹਾਡੇ ਉੱਤੇ ਰਹਿਮ ਕਰੇਗਾ। ਪਰ ਜੇਕਰ ਸਾਡੇ ਰਾਹ ਉਹੀ ਆ, ਧਿਆਨ ਦੇ ਨਾਲ ਸੁਣਨਾ, ਜੇਕਰ ਸਾਡੇ ਰਾਹ ਉਹੀ ਆ, ਆਪਾਂ ਜਿਹੜੀਆਂ ਚੀਜ਼ਾਂ ਚੋਂ ਨਿਕਲੇ ਅਜੇ ਵੀ ਆਪਾਂ ਉਹੀ ਚੀਜ਼ਾਂ ਕਰਦੇ ਆ, ਫਿਰ ਯਹੋਵਾ ਅਨੁਗ੍ਰਹਿ ਸਾਡੇ ਉੱਤੇ ਕਿਵੇਂ ਹੋਵੇਗਾ? ਹਾਲੇਲੂਇਆ। ਸਾਨੂੰ ਉਹ ਚੀਜ਼ਾਂ ਛੱਡਣੀਆਂ ਪੈਣਗੀਆਂ। ਜੇ ਆਪਾਂ ਛੱਡਾਂਗੇ ਆਸ਼ੀਸ਼ ਨੂੰ ਲਵਾਂਗੇ, ਪਰ ਜੇਕਰ ਨਹੀਂ ਛੱਡਾਂਗੇ ਪਰਮੇਸ਼ਰ ਦਾ ਕ੍ਰੋਧ ਭੜਕੇਗਾ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਕਿਉਂ ਜੋ ਮੇਰੇ ਖਿਆਲ ਆਂਦਾ ਤੁਹਾਡੇ ਖਿਆਲ ਨਹੀਂ ਹਨ। ਹਾਲੇਲੂਇਆ। ਆਪਾਂ ਅਗਲੀ ਆਇਤ ਪੜ੍ਹਦੇ ਹਾਂ, ਅੱਠ ਉੱਤੇ ਲਿਖਿਆ, ਕਿਉਂ ਜੋ ਮੇਰੇ ਖਿਆਲ ਤੁਹਾਡੇ ਖਿਆਲ ਨਹੀਂ, ਨਾ ਤੁਹਾਡੇ ਰਾਹ ਮੇਰੇ ਰਾਹ ਹਨ, ਯਹੋਵਾ ਦਾ ਵਾਕ ਹੈ। ਹਾਲੇਲੂਇਆ। ਆਂਦਾ ਜਿਹੜੇ ਰਾਹਾਂ ਤੇ ਤੁਸੀਂ ਚੱਲਦੇ ਹੋ ਇਹ ਮੇਰੇ ਰਾਹ ਨਹੀਂ। ਹਾਲੇਲੂਇਆ।
ਜਿਹੜੇ ਰਾਹਾਂ ਤੇ ਤੁਸੀਂ ਚੱਲਦੇ ਆਂਦਾ ਇਹ ਰਾਹ ਮੇਰੇ ਨਹੀਂ। ਜਿਹੜੇ ਖਿਆਲਾਂ ਵਿੱਚ ਤੁਸੀਂ ਰਹਿੰਦੇ ਹੋ ਇਹ ਖਿਆਲ ਮੇਰੇ ਨਹੀਂ। ਤੁਹਾਡੇ ਖਿਆਲ ਕਿਹੜੇ ਨੇ? ਸੰਸਾਰੀ। ਹਾਲੇਲੂਇਆ। ਅਸੀਂ ਸੋਚਦੇ ਰਹਿੰਦੇ ਕਿੱਦਾਂ ਕਰਾਂਗੇ। ਇਹ ਬਹੁਤ ਸਾਰੀਆਂ ਸਾਡੇ ਦਿਮਾਗ ਦੇ ਵਿੱਚ ਸੋਚਾਂ ਆਉਂਦੀਆਂ, ਕਿਸੇ ਨੂੰ ਗਿਰਾਉਣ ਦੀਆਂ, ਕਿਸੇ ਨੂੰ ਮਾੜਾ ਕਹਿਣ ਦੀਆਂ, ਕੁਛ ਗਲਤ ਕਰਨ ਦੀਆਂ। ਪਰਮੇਸ਼ਰ ਕਹਿੰਦਾ ਤੁਹਾਡੇ ਖਿਆਲ ਮੇਰੇ ਖਿਆਲ ਨਹੀਂ। ਹਾਲੇਲੂਇਆ, ਹਾਲੇਲੂਇਆ। ਆਂਦਾ ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਹਨ, ਤਿਵੇਂ ਮੇਰੇ ਰਾਹ ਤੁਹਾਡੇ ਰਾਹਾਂ ਤੋਂ ਅਤੇ ਮੇਰੇ ਖਿਆਲ ਤੁਹਾਡੇ ਖਿਆਲਾਂ ਤੋਂ ਉੱਚੇ ਹਨ। ਪਰਮੇਸ਼ਰ ਕਹਿੰਦਾ ਮੇਰੇ ਖਿਆਲ ਕਿੱਥੋਂ ਦੇ ਆ? ਉੱਚੇ ਉਤਾਂਹ ਦੇ ਨੇ। ਹਾਲੇਲੂਇਆ। ਮੇਰੇ ਖਿਆਲ ਕਿੱਥੋਂ ਦੇ ਨੇ? ਤਾਂਹ ਦੇ। ਮੇਰੀਆਂ ਸੋਚਾਂ ਕਿਹੜੀਆਂ ਨੇ? ਉੱਚੀਆਂ ਨੇ, ਤਾਂਹ ਦੀਆਂ। ਪਰ ਤੁਹਾਡੀਆਂ ਸੋਚਾਂ ਕਿਹੜੀਆਂ? ਤੁਹਾਡੇ ਰਾਹ ਕਿਹੜੇ? ਠੇਕੇ ਤੇ ਜਾਣਾ। ਹਾਲੇਲੂਇਆ। ਕਿਉਂਕਿ ਜੇ ਖੁਦਾ ਦੇ ਘਰ ਵਿੱਚ ਬੰਦਗੀ ਸਮਾਪਤ ਹੋ ਗਈ ਤੇ ਇਹਦਾ ਮਤਲਬ ਇਹ ਨਹੀਂ ਕਿ ਪ੍ਰਭੂ ਦੀ ਹਜ਼ੂਰੀ ਸਾਡੇ ਨਾਲੋਂ ਅਲੱਗ ਹੋ ਗਈ। ਉਹ ਤਾਂ ਹਰ ਪਲ ਕਹਿੰਦਾ ਮੈਂ ਵੇਖਦਾ ਤੁਹਾਨੂੰ, ਰਾਹਾਂ ਵਿੱਚ ਵੀ ਵੇਖਦਾ ਆ, ਤੁਹਾਨੂੰ ਗਲੀਆਂ ਦੇ ਵਿੱਚ ਵੀ ਮੈਂ ਵੇਖਦਾ ਆ, ਤੁਹਾਨੂੰ ਮੈਂ ਹਰ ਜਗ੍ਹਾ ਤੇ ਵੇਖਦਾ ਤੁਸੀਂ ਕੀ ਕਰਦੇ ਹੋ। ਪਰ ਲੋਕ ਭੁੱਲ ਜਾਂਦੇ। ਹਾਲੇਲੂਇਆ, ਹਾਲੇਲੂਇਆ। ਆਂਦਾ ਦੁਸ਼ਟ ਆਪਣੇ ਰਾਹ ਨੂੰ ਕੀ ਕਰੇ? ਤਿਆਗੇ। ਅੱਜ ਹੀ ਪਰਮੇਸ਼ਰ ਦੀ ਦਇਆ ਨੂੰ ਚਾਹੁੰਦੇ, ਮੈਂ ਵੀ ਚਾਹੁੰਦੀ ਹਾਂ, ਮੇਰਾ ਪਰਿਵਾਰ ਵੀ ਚਾਹੁੰਦਾ ਸਾਡੇ ਤੇ ਦਇਆ ਹੋ ਜਾਏ, ਸਾਡੇ ਤੇ ਕਿਰਪਾ ਹੋ ਜਾਏ, ਸਾਨੂੰ ਇੰਨੀ ਆਸ਼ੀਸ਼ ਮਿਲਦੇ। ਕਿਹੜਾ ਬੰਦਾ ਜਿਹੜਾ ਚਾਹੁੰਦਾ ਕਿ ਮੈਂ ਦੁੱਖਾਂ 'ਚ ਹਾਲਾਤਾਂ 'ਚ ਰਹੀਏ? ਹਰ ਇੱਕ ਦਾ ਦਿਲ ਕਰਦਾ ਅਸੀਂ ਆਸ਼ੀਸ਼ ਨੂੰ ਪਾਈਏ, ਬਰਕਤ ਨੂੰ ਲਈਏ, ਅਸੀਂ ਅੱਗੇ ਵਧਦੇ ਜਾਈਏ। ਹਾਲੇਲੂਇਆ। ਪਰ ਅਸੀਂ ਉਹ ਕਿਸ ਤਰ੍ਹਾਂ ਆਸ਼ੀਸ਼ ਲੈ ਸਕਦੇ ਹਾਂ? ਆਗਿਆਕਾਰੀ ਕਰਕੇ, ਪਰਮੇਸ਼ਰ ਦੇ ਵਚਨ ਨੂੰ ਫੋਲੋ ਕਰਕੇ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਫਿਰ ਯਹੋਵਾ ਤੁਹਾਡੇ ਉੱਤੇ ਕੀ ਕਰੇਗਾ? ਰਹਿਮ ਕਰੇਗਾ। ਸਾਡਾ ਪਰਮੇਸ਼ਰ, ਸਾਡੇ ਪਰਮੇਸ਼ਰ ਵੱਲੋਂ ਜੋ ਅੱਤ ਦਿਆਲੂ ਆ। ਆਂਦਾ ਸਾਡਾ ਪਰਮੇਸ਼ਰ ਕੀ ਆ? ਅੱਤ ਦਿਆਲੂ, ਦਇਆ ਕਰਨ ਵਾਲਾ ਪਰਮੇਸ਼ਰ, ਦਿਆਲੂ ਪਿਤਾ ਹੈ। ਦਾਊਦ ਕਹਿੰਦਾ ਤੇਰਾ ਵਚਨ ਸ਼ਹਿਦ ਨਾਲੋਂ ਮਿੱਠਾ ਹੈ। ਮਿੱਠਾ ਕਿਉਂ ਆ? ਕਿਉਂਕਿ ਜੇ ਅਸੀਂ ਵਚਨ ਦੇ ਨਾਲ ਪ੍ਰੀਤ ਰੱਖਦੇ ਆ, ਪਰਮੇਸ਼ਰ ਦੀ ਆਗਿਆਕਾਰੀ ਕਰਦੇ ਆ, ਫਿਰ ਉਹ ਸਾਨੂੰ ਮਿੱਠਾ ਹੀ ਲੱਗਣਾ ਹੈ। ਜੇ ਸਿੱਧੇ ਚੱਲਦੇ ਆ ਪ੍ਰਭੂ ਦੇ ਨਾਲ, ਸਿਧਾਈ ਵਿੱਚ ਚੱਲਦੇ ਆ, ਫਿਰ ਚਾਹੇ ਕਿਸ ਤਰ੍ਹਾਂ ਦੇ ਵੀ ਵਚਨ ਹੋਏ, ਫਿਰ ਸਾਨੂੰ ਮਿੱਠਾ ਹੀ ਲੱਗਣਾ ਹੈ। ਹਾਲੇਲੂਇਆ। ਪਰ ਜੇਕਰ ਅਸੀਂ ਸਹੀ ਨਹੀਂ ਚੱਲਦੇ ਤੇ ਫਿਰ ਸਾਨੂੰ ਵਚਨ ਕਿੱਦਾਂ ਲੱਗਣਾ? ਕੜਵਾ। ਹਾਲੇਲੂਇਆ। ਜੇ ਪ੍ਰਭੂ ਵਿੱਚ ਆ ਚੁੱਕੇ, ਨਸ਼ੇ ਕਰਦੇ ਆ, ਦਵਾਈਆਂ ਖਾਂਦੇ ਆ, ਅਸੀਂ ਚੂਨੇ ਖਾਂਦੇ ਆ, ਤਮਾਕੂ ਖਾਂਦੇ ਆ, ਸਾਡਾ ਧਿਆਨ ਗਲਤ ਚੀਜ਼ਾਂ ਵੱਲ ਆ, ਸਾਡੇ ਰਾਹ ਅਜੇ ਵੀ ਉਧਰ, ਬੰਦਗੀ ਵੇਖੀ ਆਪਾਂ ਫੇਰ ਉਧਰ। ਮੈਂ ਤੁਹਾਡੀ ਗੱਲ ਨਹੀਂ ਕਰਦੀ, ਮੇਰੇ ਡੈਡੀ ਸੀਗੇ ਇੱਥੇ, ਮੰਮੀ ਅੰਦਰ ਹੈ, ਮੇਰੇ ਡੈਡੀ ਮੰਮੀ ਨੇ ਦੋਵਾਂ ਨੇ ਤੌਬਾ ਕੀਤੀ, ਬਪਤਿਸਮਾ ਲਿਆ। ਤੇ ਸੱਚ ਇੱਥੇ ਬੋ- ਇੱਥੇ ਖੜ ਕੇ ਸੱਚ ਹੀ ਬੋਲਣਾ ਹੈ। ਨਾ ਮੇਰੀ ਆਦਤ ਹੈ ਝੂਠ ਬੋਲਣ ਦੀ, ਨਾ ਮੈਂ ਬੋਲਦੀ, ਤਾਂ ਹੀ ਮੇਰਾ ਬੋਲ ਚਾਲ ਜਿਹੜਾ ਨਾ ਹਰ ਇੱਕ ਨੂੰ ਕੜਵਾ ਲੱਗਦਾ ਹੈ। ਹਾਲੇਲੂਇਆ। ਕਿਉਂਕਿ ਮੇਰੇ ਵਿੱਚ ਉਹ ਮਿੱਠਾ ਮਿੱਠਾਪਨ ਨਹੀਂ ਹੈਗਾ। ਖੁਦਾ ਵੀ, ਯਿਸੂ ਮਸੀਹ ਵੀ ਜਦ ਧਰਤੀ ਤੇ ਆਏ ਸੀ ਤੇ ਜਦ ਉਹਨਾਂ ਨੇ ਵੇਖਿਆ ਸੀਗਾ ਹੈਕਲ ਦੇ ਬੂਹੇ ਦੇ ਅੱਗੇ ਲੋਕ ਖੜ ਕੇ ਕਬੂਤਰ ਵੇਚਦੇ ਸੀਗੇ, ਬਹੁਤ ਸਾਰੀਆਂ ਏਦਾਂ ਚੀਜ਼ਾਂ ਵੇਚਦੇ ਸੀ, ਤੇ ਪਰਮੇਸ਼ਰ ਨੇ ਉਹਨਾਂ ਨੂੰ ਮਨਾ ਕੀਤਾ ਸੀ ਤੇ ਯਿਸੂ ਮਸੀਹ ਨੇ ਇੱਕ ਰੱਸੀ ਦਾ ਕੋੜਾ ਬਣਾ ਕੇ ਤੇ ਫੇਰਿਆ ਸੀ ਉਹਨਾਂ ਸਾਰਿਆਂ ਦੇ। ਹਾਲੇਲੂਇਆ। ਤੇ ਮੇਰੇ ਵਿੱਚ ਵੀ ਮਿਠਾਸ, ਇਹੋ ਜਿਹੀ ਮਿਠਾਸ ਨਹੀਂ ਹੈਗੀ ਚਿਕਨੀਆਂ ਚੋਪੜੀਆਂ ਗੱਲਾਂ ਕਰਨ ਦੀ। ਸਿੱਧਾ ਬੋਲਾਂਗੀ, ਸੱਚ ਬੋਲਾਂਗੀ। ਹਾਲੇਲੂਇਆ। ਕਿ ਜੋ ਖੁਦਾ ਨੇ ਮੇਰੇ ਅੰਦਰ ਆਪਣਾ ਕਲਾਮ ਪਾਇਆ, ਉਹ ਮੈਂ ਤੁਹਾਨੂੰ ਦੱਸਾਂਗੀ। ਮੇਰੇ ਮੰਮੀ ਡੈਡੀ ਹੁੰਦੇ ਸੀਗੇ ਔਰ ਮੰਮੀ ਮੇਰੇ ਨੇ ਜਦੋਂ ਘਰ ਉਹਨਾਂ ਨੂੰ ਬੂਹੇ ਅੱਗੇ ਤਾਰ ਕੇ ਤੇ ਮੇਰੇ ਡੈਡੀ ਨੇ ਉਸ ਵੇਲੇ ਪਿੰਡ ਵਿੱਚ ਦੌੜ ਜਾਣਾ, ਕਿਉਂਕਿ ਸਾਡੇ ਘਰ ਪਿੰਡੋਂ ਬਾਹਰ-ਬਾਹਰ ਸੀਗੇ। ਪਿੰਡ 'ਚ ਦੌੜ ਜਾਣਾ ਦਾਰੂ ਪੀਣ। ਮਾਤਾ ਨੇ ਆਖਣਾ, ਅਸੀਂ ਅਜੇ ਰੱਬ ਦੀ ਹਜ਼ੂਰੀ 'ਚੋਂ ਆਏ ਆ, ਪਰਮੇਸ਼ਰ ਦੇ ਘਰੋਂ ਆਏ ਆ, ਘਰ ਆਣ ਕੇ ਕਿਤੇ ਪ੍ਰਾਰਥਨਾ ਕਰ ਕਿ ਪਰਮੇਸ਼ਰ ਤੇਰਾ ਧੰਨਵਾਦ, ਅਸੀਂ ਤੇਰੇ ਘਰ ਵਿੱਚੋਂ ਝੋਲੀਆਂ ਭਰ ਕੇ ਬਰਕਤਾਂ ਲੈ ਕੇ ਆਏ ਆ। ਆਖਣਾ ਕਿੱਥੇ ਬਰਕਤਾਂ, ਕੀ ਲੈ ਕੇ ਆਏ? ਉਹਦੀਆਂ ਸੰਸਾਰੀ ਅੱਖਾਂ ਸੀ, ਉਹਦਾ ਜੀ ਕਰਦਾ ਮੇਰੀ ਝੋਲੀ ਦੇ ਵਿੱਚ ਸੰਸਾਰੀ ਚੀਜ਼ਾਂ ਹੋਣ। ਕਹਿੰਦਾ ਕਿੱਥੇ ਆ? ਦੌੜ ਜਾਣਾ ਪਿੰਡ 'ਚ, ਉਸ ਵੇਲੇ ਦਾਰੂ ਪੀਣੀ, ਘਰ ਆਣ ਕੇ ਕਲੇਸ਼ ਪਾਉਣਾ, ਮਾਤਾ ਨੂੰ ਗਾਲਾਂ ਕੱਢਣੀਆਂ, ਮਾੜਾ ਚੰਗਾ ਬੋਲਣਾ। ਆਖਣਾ ਕੀ ਲੈ ਕੇ ਆਏ ਸੀ ਉੱਥੇ? ਪ੍ਰਭੂ ਦੇ ਵਿੱਚ ਆ ਗਏ ਆ, ਤੌਬਾ ਕਰ ਲਈ, ਆਂਦੇ ਹੀ ਬੜਾ ਅਹਿਸਾਨ ਕਰ ਦਿੱਤਾ ਪਰਮੇਸ਼ਰ ਉੱਤੇ, ਅਸੀਂ ਤਾਂ ਆਪਣਾ ਜੀਵਨ ਦੇ ਦਿੱਤਾ, ਅਸੀਂ ਤਾਂ ਬਪਤਿਸਮਾ ਲੈ ਲਿਆ, ਕਿੱਡੀ ਬਹਾਦਰੀ ਕਰ ਦਿੱਤੀ ਆਪਾਂ। ਕੀ ਤੁਸੀਂ ਰੋਜ਼ ਨਹੀਂ ਨਹਾਉਂਦੇ? ਇਹ ਫਿਰ ਬਪਤਿਸਮਾ ਨਹੀਂ ਸਮਝੋ ਤੁਸੀਂ ਨਹਾ ਹੀ ਲਿਆ ਇੱਕ ਦਿਨ, ਕੁਛ ਨਹੀਂ ਹੋ ਗਿਆ। ਜੇ ਆਪਾਂ ਰਾਹ ਨਹੀਂ ਤਿਆਗੇ, ਜੇ ਆਪਣੇ ਖਿਆਲ ਨਹੀਂ ਉਹ ਛੱਡੇ ਤੇ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਕਹਿੰਦਾ ਮੇਰੇ ਰਾਹ ਤੁਹਾਡੇ ਰਾਹ ਨਹੀਂ, ਮੇਰੇ ਖਿਆਲ ਤੁਹਾਡੇ ਖਿਆਲ ਨਹੀਂ। ਅੰਦਰ ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਨੇ, ਆਕਾਸ਼ ਕਿੰਨਾ ਉੱਚਾ ਧਰਤੀ ਤੋਂ, ਆਕਾਸ਼ ਤੇ ਕੋਈ ਚੜ੍ਹਿਆ ਹੈ ਅੱਜ ਤੱਕ? ਵਚਨ 'ਚ ਲਿਖਿਆ ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਨੇ, ਆਂਦਾ ਤਿਵੇਂ ਮੇਰੇ ਰਾਹ ਜਿਹੜੇ ਤੁਹਾਡੇ ਰਾਹਾਂ ਤੋਂ ਤੇ ਮੇਰੇ ਖਿਆਲ ਤੁਹਾਡੇ ਖਿਆਲਾਂ ਤੋਂ। ਤੁਹਾਡੇ ਖਿਆਲ ਕਿੱਥੋਂ ਦੇ? ਧਰਤੀ ਦੇ, ਜ਼ਮੀਨ ਦੇ ਖਿਆਲ। ਬਰਕਤ ਮਿਲ ਜੇ, ਆਸ਼ੀਸ਼ ਮਿਲ ਜੇ, ਪਰਮੇਸ਼ਰ ਤੁਹਾਨੂੰ ਉਹ ਆਸ਼ੀਸ਼ ਦੇਣਾ ਚਾਹੁੰਦਾ ਜਿਹੜੀ ਕੋਈ ਪਾ ਨਹੀਂ ਸਕਦਾ। ਹਾਲੇਲੂਇਆ। ਤੁਸੀਂ ਆਤਮਿਕ ਲੋਕ ਹੋ ਪਰਮੇਸ਼ਰ ਦੇ, ਆਤਮਾ ਦੇ ਲਈ ਚੁਣੇ ਗਏ ਹੋ, ਉਹਦੇ ਆਤਮਿਕ ਕੰਮਾਂ ਨੂੰ ਕਰਨ ਦੇ ਲਈ, ਆਤਮਿਕ ਜੀਵਨ ਬਤੀਤ ਕਰਨ ਦੇ ਲਈ। ਪਰ ਅਸੀਂ ਅਜੇ ਵੀ ਕਿੱਦਾਂ ਆ, ਸਰੀਰ ਦੇ ਵਿੱਚ ਚੱਲਦੇ ਆ। ਹਾਲੇਲੂਇਆ। ਤੁਸੀਂ ਸਰੀਰ ਦੇ ਵਿੱਚ ਨਹੀਂ ਚੱਲ ਸਕਦੇ, ਕਿਉਂਕਿ ਤੁਸੀਂ ਆਪਣਾ ਜੀਵਨ ਜਦ ਖੁਦਾ ਨੂੰ ਦੇ ਦਿੱਤਾ। ਅਸੀਂ ਇੱਕ ਵਚਨ ਹੋਰ ਪੜ੍ਹਦੇ ਆ, ਜ਼ਬੂਰ ਦੀ ਕਿਤਾਬ ਉਹਦਾ ਇੱਕ ਉਹਦੀ ਇੱਕ ਆਇਤ ਵਿੱਚ ਲਿਖਿਆ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਤੇ ਨਾ ਮਖੌਲੀਆਂ ਦੀ ਚੁੰਡੀ ਵਿੱਚ ਬਹਿੰਦਾ ਹੈ। ਹਾਲੇਲੂਇਆ।
ਪਰਮੇਸ਼ਰ ਕਹਿੰਦਾ ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਤੇ ਨਾ ਹੀ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਤੇ ਨਾ ਹੀ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ। ਕਿਹੜੇ ਰਾਹ ਵਿੱਚ ਨਹੀਂ ਖੜਾ ਰਹਿੰਦਾ? ਪਾਪੀਆਂ ਦੇ ਰਾਹ ਵਿੱਚ। ਜਦੋਂ ਤੁਸੀਂ ਪਰਮੇਸ਼ਰ ਦੇ ਵੱਲ ਮੁੜੋਗੇ, ਆਪਣੇ ਉਹਨਾਂ ਰਾਹਾਂ ਨੂੰ ਛੱਡ ਕੇ, ਉਹ ਚੀਜ਼ਾਂ ਨੂੰ ਛੱਡ ਕੇ ਜਦੋਂ ਤੁਸੀਂ ਪ੍ਰਭੂ ਦੇ ਵੱਲ ਮੁੜੋਗੇ ਤੇ ਖੁਦਾ ਤੁਹਾਨੂੰ ਆਸ਼ੀਸ਼ ਦੇਵੇਗਾ। ਔਰ ਅਸੀਂ ਵਚਨ ਵਿੱਚੋਂ ਪੜ੍ਹਦੇ ਆ ਕਿਹੜੀ ਆਸ਼ੀਸ਼ ਖੁਦਾ ਆਂਦਾ ਮੈਂ ਦੇਵਾਂਗਾ। ਕਹਾਵਤਾਂ ਉਹਦੀ ਤਿੰਨ ਉਹਦਾ ਤੇਈ ਤੇ ਛੱਬੀ ਆਇਤ ਤੱਕ ਪੜਾਂਗੇ। ਵਚਨ 'ਚ ਲਿਖਿਆ, ਫੇਰ ਤੂੰ ਆਪਣੇ ਰਾਹ ਵਿੱਚ ਬੇਹਟਕੇ ਚੱਲੇਗਾ ਅਤੇ ਤੇਰਾ ਪੈਰ ਠੇਡਾ ਨਾ ਖਾਵੇਗਾ। ਹਾਲੇਲੂਇਆ। ਜਦੋਂ ਤੂੰ ਯਹੋਵਾ ਦੇ ਵੱਲ ਆਂਦਾ ਮੁੜੇਗਾ ਤੇ ਯਹੋਵਾ ਤੇਰੇ ਤੇ ਰਹਿਮ ਕਰੇਗਾ। ਫੇਰ ਤੂੰ ਬੇਅਟਕੇ ਆਂਦਾ ਰਾਹ ਦੇ ਵਿੱਚ ਕੀ ਕਰੇਗਾ? ਚੱਲੇਗਾ। ਉਹ ਕਿਹੜਾ ਰਾਹ ਆ? ਜਿਹੜਾ ਪਰਮੇਸ਼ਰ ਵੱਲ ਜਾਂਦਾ ਹੈ। ਹਾਂਜੀ ਪਿੰਕੀ ਭੈਣ, ਨੀਂਦ ਆਉਂਦੀ? ਵਚਨ ਨੂੰ ਸੁਣ ਲਓ, ਤੁਹਾਨੂੰ ਆਸ਼ੀਸ਼ ਦੇਗਾ ਖੁਦਾ। ਕਿਹੜਾ ਰਾਹ ਉਹ? ਜਿਹੜਾ ਯਹੋਵਾ ਦੇ ਵੱਲ ਜਾਂਦਾ ਹੈ। ਆਂਦਾ ਫੇਰ ਤੂੰ ਆਪਣੇ ਰਾਹ ਵਿੱਚ ਬੇਅਟਕੇ ਚੱਲੇਗਾ ਤੇ ਤੇਰਾ ਪੈਰ ਠੇਡਾ ਨਾ ਖਾਵੇਗਾ। ਜਿਸ ਵੇਲੇ ਤੂੰ ਲੰਮੇ ਪਵੇਂਗਾ ਤੈਨੂੰ ਡਰ ਨਾ ਲੱਗੇਗਾ। ਹਾਲੇਲੂਇਆ। ਜਿਸ ਵੇਲੇ ਆਂਦਾ ਤੂੰ ਲੰਮੇ ਪਵੇਂਗਾ, ਸੌਵੇਂਗਾ, ਤੈਨੂੰ ਡਰ ਨਾ ਲੱਗੇਗਾ। ਹਾਂ, ਤੂੰ ਲੰਮਾ ਪਵੇਂਗਾ ਅਤੇ ਤੇਰੀ ਨੀਂਦ ਮਿੱਠੀ ਹੋਵੇਗੀ। ਤੇਰੀ ਨੀਂਦ ਕਿਹੜੀ ਹੋਵੇਗੀ? ਮਿੱਠੀ। ਜਿੱਦਾਂ ਕਈ ਕਹਿੰਦੇ ਨਾ, ਕਦੀ ਕਦੀ ਕਈਆਂ ਨੂੰ ਆਉਂਦੀ ਗੂੜ੍ਹੀ ਮਿੱਠੀ ਨੀਂਦ, ਨਹੀਂ ਤੇ ਕਈ ਵਾਰ ਸ਼ੈਤਾਨ ਹੀ ਸੁਪਨਿਆਂ 'ਚ ਸਤਾਉਂਦਾ ਰਹਿੰਦਾ। ਹਾਲੇਲੂਇਆ। ਚਾਹੇ ਮਰੇ ਮੁਰੇ ਸੁਪਨਿਆਂ 'ਚ ਆ ਗਏ, ਚਾਹੇ ਕੁਛ ਹੋ ਗਿਆ, ਅੱਜ ਮੈਨੂੰ ਉਹ ਆ ਗਿਆ। ਅੱਜ ਕਈ ਵਾਰ ਹੁੰਦਾ ਜਿੱਦਣ ਮਿੱਠੀ ਨੀਂਦ ਆਉਂਦੀ। ਅਚਾਨਕ ਦੇ ਭੈ ਤੋਂ ਨਾ ਡਰੀ ਅਤੇ ਨਾ ਹੀ ਦੁਸ਼ਟਾਂ ਉੱਤੇ ਆਉਣ ਵਾਲੀ ਵੀਰਾਨੀ ਤੋਂ, ਕਿਉਂ ਜੋ ਯਹੋਵਾ ਤੇਰੀ ਆਸ ਹੋਵੇਗਾ ਅਤੇ ਉਹ ਤੇਰੇ ਪੈਰ ਨੂੰ ਫਸਣ ਤੋਂ ਬਚਾਵੇਗਾ। ਜਦੋਂ ਤੂੰ ਪਰਮੇਸ਼ਰ ਦੇ ਰਾਹਾਂ ਤੇ ਚੱਲੇਗਾ ਤੇ ਤੇਰੇ ਪੈਰ ਨੂੰ ਫਸਣ ਤੋਂ ਬਚਾਵੇਗਾ। ਉਹ ਆਂਦਾ ਤੂੰ ਫਿਰ ਆਪਣੇ ਰਾਹ ਵਿੱਚ ਬੇਅਟਕੇ ਚੱਲੇਗਾ। ਹਾਲੇਲੂਇਆ। ਤੇ ਤੇਰੇ ਪੈਰ ਨੂੰ ਠੇਡਾ ਨਾ ਲੱਗੇਗਾ, ਕਿਉਂਕਿ ਜਦੋਂ ਉਹਦੇ ਰਾਹਾਂ ਵਿੱਚ ਕੀ ਆ? ਚਾਨਣ। ਹਾਲੇਲੂਇਆ। ਤੇ ਜਦੋਂ ਬੰਦਾ ਚਾਨਣੇ ਚੱਲਦਾ ਹੋਵੇ ਉਹਨੂੰ ਠੇਡਾ ਲੱਗਦਾ ਹੈ? ਹਨੇਰੇ 'ਚ ਹੀ ਲੱਗਦਾ ਹੈ। ਹਨੇਰੇ 'ਚ ਆਪਾਂ ਜਾਂਦੇ ਸਾਨੂੰ ਰਾਹ ਦਾ ਵੀ ਪਤਾ ਨਹੀਂ ਲੱਗਦਾ, ਸਾਡਾ ਪੈਰ ਉੱਚੇ ਨੀਵੇਂ ਥਾਂ ਤੇ ਵੀ ਪੈ ਜਾਂਦਾ, ਸਾਨੂੰ ਠੇਡਾ ਵੀ ਲੱਗਦਾ, ਪਰ ਡਿੱਗ ਵੀ ਜਾਂਦੇ ਆ। ਹਾਲੇਲੂਇਆ। ਪਰ ਜਦੋਂ ਅਸੀਂ ਚਾਨਣੇ ਚੱਲਦੇ ਸਾਨੂੰ ਪਤਾ ਕਿ ਅਸੀਂ ਨਹੀਂ ਡਿੱਗਾਂਗੇ।
ਪਰਮੇਸ਼ਵਰ ਦਾ ਰਾਹ ਪ੍ਰਕਾਸ਼ ਹੈ, ਚਾਨਣ ਹੈ। ਵਚਨ 'ਚ ਲਿਖਿਆ, ਤੇਰੇ ਵਚਨ ਸਾਡੇ ਪੈਰਾਂ ਲਈ ਦੀਪਕ ਤੇ ਸਾਡੇ ਰਾਹ ਦੇ ਲਈ ਚਾਨਣ ਹੈ। ਪਰਮੇਸ਼ਰ ਕਹਿੰਦਾ ਫਿਰ ਤੂੰ ਬੇਅਟਕੇ ਆਪਣੇ ਰਾਹ ਦੇ ਵਿੱਚ ਚੱਲੇਗਾ ਤੇ ਤੇਰਾ ਪੈਰ ਠੇਡਾ ਨਾ ਖਾਵੇਗਾ। ਹਾਲੇਲੂਇਆ। ਪਰ ਆਪਣੇ ਰਾਹ ਸਾਨੂੰ ਤਿਆਗਣੇ ਪੈਣੇ ਆ। ਹਾਲੇਲੂਇਆ। ਆਪਣੇ ਰਾਹ ਸਾਨੂੰ ਉਹ ਛੱਡਣੇ ਪੈਣੇ ਆ, ਸਾਨੂੰ ਉਹ ਖਿਆਲ ਬੁਰੇ ਜਿਹੜੇ ਨੇ ਉਹ ਛੱਡਣੇ ਪੈਣੇ ਆ, ਉਹ ਬੁਰਿਆਈ ਛੱਡਣੀ ਪੈਣੀ, ਤਾਂ ਹੀ ਅਸੀਂ ਪਰਮੇਸ਼ਰ ਦੇ ਕੋਲੋਂ ਆਸ਼ੀਸ਼ ਨੂੰ ਪਾਵਾਂਗੇ, ਤਾਂ ਹੀ ਅਸੀਂ ਪ੍ਰਭੂ ਦੇ ਕੋਲੋਂ ਬਰਕਤ ਨੂੰ ਲਵਾਂਗੇ। ਹਾਲੇਲੂਇਆ। ਪਵਿੱਤਰ ਕਿੱਦਾਂ ਬਣੇ? ਖੁਦਾ ਦੇ ਲਹੂ ਦੇ ਦੁਆਰਾ, ਉਹਦੇ ਪਾਕ ਵਚਨ ਦੇ ਦੁਆਰਾ ਸਾਨੂੰ ਨੇ ਪਵਿੱਤਰ ਕੀਤਾ। ਤੇ ਭ੍ਰਿਸ਼ਟ ਕਦੋਂ ਹੁੰਦੇ ਆ? ਜਦੋਂ ਅਸੀਂ ਫੇਰ ਉਹਨਾਂ ਰਾਹਾਂ ਤੇ ਚੱਲਦੇ ਹਾਂ, ਫਿਰ ਅਸੀਂ ਬੁਰੇ ਖਿਆਲ ਆਪਣੇ ਮਨ ਵਿੱਚ ਲਿਆਉਂਦੇ, ਬੁਰੀਆਂ ਸੋਚਾਂ, ਬੁਰਾ ਸਭ ਕੁਝ ਕਰਦੇ ਹਾਂ, ਤਾਂ ਵਚਨ 'ਚ ਲਿਖਿਆ ਫਿਰ ਅਸੀਂ ਭ੍ਰਿਸ਼ਟ ਹੋ ਜਾਂਦੇ ਹਾਂ। ਹਾਲੇਲੂਇਆ। ਜਿਵੇਂ ਯਸ਼ਾਇਆ ਨਬੀ ਦੀ ਕਿਤਾਬ 'ਚ ਲਿਖਿਆ, ਯਸ਼ਾਇਆ ਕਹਿੰਦਾ ਪਰਮੇਸ਼ਰ ਮੈਂ ਤੇ ਭ੍ਰਿਸ਼ਟ ਬੁੱਲਾਂ ਵਾਲਾ ਤੇ ਭ੍ਰਿਸ਼ਟ ਲੋਕਾਂ ਦੇ ਵਿੱਚ ਵਸਦਾ ਹਾਂ। ਆਂਦਾ ਮੈਂ ਭ੍ਰਿਸ਼ਟ ਬੁੱਲਾਂ ਵਾਲਾ ਹਾਂ। ਆਪਣੇ ਰਾਹਾਂ ਨੂੰ ਛੱਡ ਦੇਣਾ, ਜਾਣ ਬੁੱਝ ਕੇ, ਅਣਜਾਣੇ ਅਣਜਾਣੇ 'ਚ ਭੁੱਲ ਚੁੱਕ ਹੋ ਗਈ, ਉਹ ਖੁਦਾ ਮਾਫ ਕਰੇਗਾ। ਪਰ ਸਾਨੂੰ ਪਤਾ ਭਈ ਮੈਂ ਜੇ ਇਹ ਰਾਹ ਵੱਲ ਗਿਆ, ਮੈਂ ਤੌਬਾ ਕੀਤੀ, ਬਪਤਿਸਮਾ ਲਿਆ, ਇਹ ਰਾਹ ਕਿੱਧਰ ਨੂੰ ਜਾਂਦਾ? ਨਾਸ ਨੂੰ ਜਾਂਦਾ। ਇਹ ਰਾਹ ਕਿੱਧਰੇ ਬੁਰਿਆਈ ਵੱਲ ਜਾਣ ਡਿਆ, ਇਹ ਰਾਹ ਨਸ਼ਿਆਂ ਵੱਲ ਜਾਣ ਡਿਆ, ਮੈਂ ਠੇਕੇ ਵੱਲ ਨਹੀਂ ਪੈਰ ਪਾਉਣਾ, ਉੱਧਰ ਨਹੀਂ ਜਾਣਾ। ਆਪਣੇ ਰਾਹ ਨੂੰ ਕੀ ਕਰ ਦੇਣਾ? ਤਿਆਗ ਦੇਣਾ, ਛੱਡ ਦੇਣਾ। ਆਪਣੇ ਮਨ ਦੇ ਵਿੱਚ ਵੇਖ ਕੇ ਕਿਸੇ ਨੂੰ ਬੁਰੀ ਸੋਚ ਨਹੀਂ ਲਿਆਉਣੀ, ਬੁਰੇ ਖਿਆਲ ਜਿਹੜੇ ਉਹ ਛੱਡ ਦੇਣੇ। ਕਿਉਂਕਿ ਜੇ ਛੱਡਾਂਗੇ ਹੀ ਤਾਂ ਜੇ ਖੁਦਾ ਦਾ ਖੌਫ ਸਾਡੇ ਅੰਦਰ ਹੋਵੇਗਾ, ਤਾਂ ਡਰ ਹੋਵੇਗਾ। ਅੱਜ ਸਾਰੀ ਦੁਨੀਆ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਪ੍ਰਚਾਰ ਹੁੰਦਾ ਹੈ। ਉਹ ਪ੍ਰਚਾਰ ਕਾਹਦੇ ਲਈ ਕੀਤਾ ਜਾਂਦਾ? ਤਾਂ ਜੋ ਰੂਹਾਂ ਬਚਾਈਆਂ ਜਾਣ, ਲੋਕ ਬਚਾਏ ਜਾਣ, ਨਰਕ ਦੇ ਵਿੱਚ ਨਾ ਜਾਣ। ਕਾਹਦੇ ਲਈ ਪ੍ਰਭੂ ਯਿਸੂ ਮਸੀਹ ਆਏ? ਇਸੇ ਲਈ ਆਏ, ਬਚਾਉਣ ਵਾਸਤੇ ਆਏ ਸਨ, ਸਾਡੀ ਰੂਹ ਨੂੰ ਬਚਾਉਣ ਵਾਸਤੇ ਆਏ। ਇਹ ਤਾਂ ਸਰੀਰ ਇੱਕ ਦਿਨ ਪਤਾ ਨਹੀਂ ਕਿਹੜੇ ਵੇਲੇ ਆਤਮਾ ਨਿਕਲੀ, ਸਰੀਰ ਇੱਥੇ ਤੜ ਕਰਕੇ ਡਿੱਗ ਜਾਣਾ। ਇਹ ਤੇ ਮਿੱਟੀ ਹੈ, ਇਹਨੂੰ ਤਾਂ ਦੂਜਿਆਂ ਨੇ ਚੁੱਕ ਕੇ ਪਤਾ ਨਹੀਂ ਕਿੱਥੇ ਉਰਾਂ ਪਰਾਂ ਸੁੱਟ ਦੇਣਾ। ਹਾਲੇਲੂਇਆ। ਭਾਵੇਂ ਬੰਦਾ ਕਿੰਨਾ ਵੀ ਚੰਗਾ ਹੋਵੇ, ਜੇ ਉਹਨੂੰ ਖੁਦਾ ਦਾ ਕਲਾਮ ਨਹੀਂ ਯਾਦ, ਉਹ ਬੁਰੀ ਸੰਗਤ ਵਿੱਚ ਚਲ ਗਿਆ। ਵਚਨ 'ਚ ਲਿਖਿਆ ਚੰਗੇ ਚਾਲ ਚੱਲਣ ਜਿਹੜੇ ਉਹਦੇ ਵਿਗੜ ਜਾਣਗੇ ਬੁਰੀ ਸੰਗਤ ਵਿੱਚ ਜਾ ਕੇ। ਪਰ ਜੇਕਰ ਤੁਸੀਂ ਬੁਰੇ ਹੋ ਕੇ ਪ੍ਰਭੂ ਦੇ ਵਿੱਚ ਆ ਚੁੱਕੇ ਹੋ ਤੇ ਚੰਗੀ ਸੰਗਤੀ ਕਰਦੇ ਹੋ, ਤਾਂ ਤੁਹਾਡੇ ਜੀਵਨ ਦੇ ਵਿੱਚ ਸੰਗਤੀ ਦਾ ਅਸਰ ਹੋਵੇਗਾ। ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਕਲਾਮ ਕੰਮ ਕਰੇਗਾ, ਖੁਦਾ ਦੇ ਵਚਨ ਕੰਮ ਕਰਨਗੇ। ਭਈ ਮੈਂ ਅੱਜ ਇਹ ਸੁਣ ਗਿਆ, ਅੱਜ ਤੋਂ ਬਾਅਦ ਮੈਂ ਆਹ ਕੰਮ ਹੁਣ ਗਲਤ ਨਹੀਂ ਕਰਨਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜੋ ਕੋਈ ਪਾਪ ਕਰਦਾ ਜਾਂ ਗਲਤ ਕਰਦਾ, ਪਰਮੇਸ਼ਰ ਉਹ ਤੋਂ ਪ੍ਰਸੰਨ ਨਹੀਂ ਹੁੰਦਾ।
ਵਚਨ 'ਚ ਲਿਖਿਆ, ਸਿਧਾਈ ਵਿੱਚ ਚੱਲਣ ਵਾਲਿਆਂ ਤੋਂ ਖੁਦਾ ਖੁਸ਼ ਹੁੰਦਾ ਹੈ, ਆਨੰਦ ਹੁੰਦਾ ਹੈ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜੀਵਨ ਹੁਣ ਬਤੀਤ ਨਹੀਂ ਕਰ ਸਕਦੇ, ਖੁਦਾ ਦੇ ਵਿੱਚ ਆ ਚੁੱਕੇ ਹੋ। ਉਹ ਰਾਹ ਛੱਡਣੇ ਪੈਣੇ ਆ, ਉਹ ਬ- ਖਿਆਲ ਜਿਹੜੇ ਉਹ ਕੱਢਣੇ ਪੈਣੇ ਆ, ਉਹ ਪ੍ਰਭੂ ਦੇ ਵੱਲ ਮੁੜਨਾ ਪੈਣਾ। ਜਦੋਂ ਤੁਸੀਂ ਪਰਮੇਸ਼ਰ ਵੱਲ ਮੁੜੋਗੇ, ਵਚਨ 'ਚ ਲਿਖਿਆ, ਉਹ ਤੁਹਾਡੇ ਉੱਤੇ ਰਹਿਮ ਕਰੇਗਾ। ਹਾਲੇਲੂਇਆ। ਉਹ ਤੁਹਾਡੇ ਉੱਤੇ ਕੀ ਕਰੇਗਾ? ਰਹਿਮ ਕਰੇਗਾ, ਕਿਉਂਕਿ ਦਿਆਲੂ ਪਰਮੇਸ਼ਰ ਦਇਆ ਕਰੇਗਾ, ਤੁਹਾਡੇ ਉੱਤੇ ਰਹਿਮ ਕਰੇਗਾ। ਉਹਨਾਂ ਰਾਹਾਂ ਨੂੰ ਛੱਡਣਾ ਪੈਣਾ। ਹਾਲੇਲੂਇਆ। ਔਰ ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇ। ਸੁਣੇ ਹੋਏ ਵਚਨ ਦੇ ਲਈ ਖੁਦਾ ਦਾ ਧੰਨਵਾਦ ਕਰਾਂਗੇ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਪ੍ਰਭੂ ਜੀ, ਜਿਨ੍ਹਾਂ ਨੇ ਤੁਹਾਡੇ ਪਵਿੱਤਰ ਕਲਾਮ ਨੂੰ ਸੁਣਿਆ। ਸੱਚਮੁੱਚ ਖੁਦਾ, ਇਹ ਵਚਨ ਪ੍ਰਭੂ ਜੀ ਮੇਰੇ ਲਈ ਔਰ ਮੇਰੇ ਪਰਿਵਾਰ ਦੇ ਲਈ, ਤੁਹਾਡੇ ਆਏ ਹੋਏ ਲੋਕਾਂ ਦੇ ਲਈ ਖੁਦਾ ਆਤਮਿਕ ਉੱਨਤੀ, ਤਰੱਕੀ, ਸਰੀਰ ਦੀ ਚੰਗਿਆਈ, ਬੜੀ ਬਰਕਤ, ਆਸ਼ੀਸ਼ ਵਾਸਤੇ ਹੋ ਜਾਏ ਖੁਦਾ। ਇਹ ਵਚਨ ਪ੍ਰਭੂ ਜੀ ਇਹਨਾਂ ਦੀ ਜ਼ਿੰਦਗੀ 'ਚ ਸੌ ਗੁਣਾ ਫਲ ਲੈ ਕੇ ਕੋਈ ਵੀ ਅੰਧਕਾਰ ਇਹਨਾਂ ਵਚਨ ਚੁਰਾ ਨਾ ਸਕੇ। ਪ੍ਰਭੂ, ਤੇਰਾ ਵਚਨ ਕਹਿੰਦਾ, ਦੁਸ਼ਟ ਆਪਣੇ ਰਾਹਾਂ ਨੂੰ ਤਿਆਗੇ ਤੇ ਬੁਰਿਆਰ ਆਪਣੇ ਖਿਆਲਾਂ ਨੂੰ, ਤੇ ਯਹੋਵਾ ਦੇ ਵੱਲ ਮੁੜੇ ਤੇ ਯਹੋਵਾ ਉਹਦੇ ਉੱਤੇ ਦਇਆ ਕਰੇਗਾ, ਰਹਿਮ ਕਰੇਗਾ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ ਪ੍ਰਭੂ ਜੀ, ਅਸੀਂ ਆਪਣੇ ਖੁਦਾ ਉਹਨਾਂ ਬੁਰੇ ਰਾਹਾਂ ਨੂੰ ਛੱਡਦੇ ਹੋਏ, ਬੁਰੇ ਖਿਆਲਾਂ ਨੂੰ ਛੱਡਦੇ ਹੋਏ ਪਰਮੇਸ਼ਰ ਤੇਰੇ ਵੱਲ ਮੁੜੇ ਆ ਖੁਦਾ। ਔਰ ਪਿਤਾ ਪਰਮੇਸ਼ਰ, ਤੇਰੇ ਰਹਿਮ ਨੂੰ, ਤੇਰੀ ਦਿਆਲਗੀ ਨੂੰ, ਤੇਰੀ ਕਿਰਪਾ ਨੂੰ ਮੰਗਦੇ ਆ ਮੇਰੇ ਪਿਤਾ ਪਰਮੇਸ਼ਵਰ। ਧੰਨਵਾਦ ਕਰਦੇ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ, ਆਪਣੇ ਸਾਮਰਥੀ ਹੱਥਾਂ ਵਿੱਚ ਲੈ ਕੇ ਔਰ ਸੰਭਾਲ ਮੇਰੇ ਖੁਦਾ। ਤੇਰਾ ਧੰਨਵਾਦ ਕਰਦੇ ਪ੍ਰਭੂ, ਇੱਕ ਇੱਕ ਨੂੰ ਆਸ਼ੀਸ਼ ਦੇ, ਬਰਕਤ ਦੇ ਖੁਦਾ ਇਸ ਵਚਨ ਦੇ ਦੁਆਰਾ।